ਅੱਜ ਤੁਹਾਨੂੰ ਪੰਜਾਬ ਦਾ ਆਖਰੀ ਰੇਲਵੇ ਸਟੇਸ਼ਨ ਦਿਖਾਵਾਂਗੇ ਜਿੱਥੋਂ ਕਦੇ ਲਾਹੌਰ ਨੂੰ ਵਪਾਰ ਕੀਤਾ ਜਾਂਦਾ ਸੀਗਾ। ਕਿੰਨਾ ਕੁ ਪੁਰਾਣਾ ਰੇਲਵੇ ਸਟੇਸ਼ਨ ਹੈਗਾ ਜੀ?
ਜੀ ਅ, ਸਰਦਾਰ ਜੀ, ਅ, ਇਸ ਰੇਲਵੇ ਸਟੇਸ਼ਨ ਨੂੰ ਬਣੇ ਹੋਏ ਉੱਨੀ ਸੌ ਚੌਦਾਂ ਚ ਹੀ ਬਣਿਆ ਇਹ, ਤੇ ਬਜ਼ੁਰਗ ਦੱਸਦੇ ਆ ਕਿ ਇੱਥੇ ਇੰਨੀ ਚਹਿਲ ਪਹਿਲ ਸੀ, ਇੰਨਾ ਸਾਰਾ ਕੰਮ ਧੰਦਾ ਸੀ ਕਿ ਤੁਸੀਂ ਸੋਚ ਨਹੀਂ ਸਕਦੇ। ਮੀਨਸ ਕਿ ਕਹਿੰਦੇ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਸੀ।
ਅ, ਆਖਰੀ ਹੈਗਾ ਇਹ ਪੂਰਾ ਪੰਜਾਬ ਦਾ ਰੇਲਵੇ ਸਟੇਸ਼ਨ ਆਖਰੀ ਹੈ ਜੀ ਇਹ?
ਬਿਲਕੁਲ, ਇਹ ਪੰਜਾਬ ਦਾ ਹਿਮਾਚਲ ਦੇ ਨਾਲ ਬਾਰਡਰ ਤੇ ਲਾਸਟ ਸਟੇਸ਼ਨ ਹੈ ਜੀ।
ਵਪਾਰਕ ਹੱਬ ਕਹਿੰਦੇ ਮੰਨਿਆ ਜਾਂਦਾ ਸੀ।
ਜੀ ਸਰ, ਬਿਲਕੁਲ ਸਹੀ ਕਿਹਾ ਤੁਸੀਂ। ਅੰਗਰੇਜ਼ਾਂ ਨੇ ਤਾਂ ਵਪਾਰ ਵਾਸਤੇ ਹੀ ਲਾਇਆ ਸੀ ਇਹਨੂੰ, ਸਟੇਸ਼ਨ ਬਣਾਇਆ ਸੀਗਾ, ਪਰ ਲੋਕਾਂ ਦਾ ਨਾਲ ਫਾਇਦਾ ਵੀ ਹੁੰਦਾ ਰਿਹਾ।
ਆਪਾਂ ਹੁਣ ਦੇਖ ਰਹੇ ਹਾਂ, ਹੁਣ ਤਾਂ ਬਿਲਕੁਲ ਇੱਕਦਮ ਇਹ ਐ ਨਾ ਅ, ਮੈਨੂੰ ਲੱਗਦਾ ਵੀ ਖਤਮ ਹੋਣ ਦੀ ਕਗਾਰ ਵਾਲਾ ਹਿਸਾਬ ਹੋਇਆ ਪਿਆ ਆ। ਉਹੀ ਪੁਰਾਣਾ ਸਿਸਟਮ ਮੈਨੂੰ ਲੱਗਦਾ ਅੱਜ ਵੀ ਉਹ ਲੱਗਾ ਪਿਆ। ਫਿਰ ਇਹ ਕਿਹੜਾ ਕਿਹੜਾ ਵਪਾਰ ਇਸ ਏਰੀਆ ਦੇ ਵਿੱਚੋਂ ਕੀਤਾ ਜਾਂਦਾ ਸੀਗਾ?
ਸਰ, ਜਿੱਦਾਂ ਗਰਮ ਮਸਾਲੇ ਹੋ ਗਏ, ਭਾਜੀ ਹੁਣੀ ਦੱਸਦੇ ਸੀਗੇ ਤੁਸੀਂ, ਤੇ ਨਾਲ ਹੋਰ ਵੀ ਜਿਹੜਾ ਖਾਣ ਪੀਣ ਦਾ ਸਮਾਨ, ਕੱਪੜੇ ਦਾ, ਹੋਰ ਚੀਜ਼ਾਂ ਜਿਹੜੀਆਂ ਸੀਗੀਆਂ ਜ਼ਰੂਰਤਮੰਦ ਦੀਆਂ, ਉਹ ਸਾਰਾ ਵਪਾਰ ਇੱਥੋਂ ਹੁੰਦਾ ਸੀ।
ਇੱਕ ਜੀ।
ਵਪਾਰੀਆਂ ਨੂੰ ਬਹੁਤ ਫਾਇਦਾ ਹੋਇਆ ਇਸ ਸਰਾਂ ਦਾ, ਕਿਉਂਕਿ ਉਹਨਾਂ ਨੇ ਸਵੇਰੇ ਆਪਣੇ ਘਰੋਂ ਚੱਲਣਾ, ਸ਼ਾਮ ਤੱਕ ਇੱਥੇ ਪੁੱਜਣਾ, ਤੇ ਰਹਿ- ਰਾ- ਰਹਿਣ ਦਾ ਜਿਹੜਾ ਠੀਆ ਸੀਗਾ ਉਹ ਇਹਦੇ ਵਿੱਚ ਹੀ ਕਰਦੇ ਸੀਗੇ।
ਅ, ਕਿ- ਕਿੰਨੇ ਕੁ ਸਾਲ ਪੁਰਾਣੀ ਹੈਗੀ ਹੈ ਜੀ ਇਹ?
ਇਹ ਸਰ ਉੱਨੀ ਸੌ ਪੰਤਾਲੀ ਦੀ ਸ਼ੋਪ ਹੈ।
ਹਾਂ,
ਤੁਸੀਂ ਦੇਖ ਲਓ ਕਿ ਅੱਸੀ ਕੁ ਸਾਲ ਦਾ ਸਿਲਸਿਲਾ ਬਣ ਗਿਆ ਹੈ ਇਹਦੇ।
ਜੜੀਆਂ ਬੂਟੀਆਂ ਦਾ ਵੀ ਕੁਝ ਹੈਗਾ ਇਹਦੇ ਵਿੱਚ?
ਹਾਂਜੀ, ਇਹ ਬਹੁਤ ਸਾਰਿਆਂ ਦਾ ਕਹਿਣਾ ਹੈ ਕਿ ਇਹ ਜੇਜੋਂ ਦੇ ਪੇੜੇ ਹੀ ਕਾਹਤੇ ਮਸ਼ਹੂਰ ਹੈ, ਤਾਂ ਉਹਦੇ ਪਿੱਛੇ ਰੀਜ਼ਨ ਹੈ ਕਿ ਇੱਥੇ ਜੜੀ ਬੂਟੀਆਂ ਹਰ ਪ੍ਰਕਾਰ ਦੀਆਂ ਹੈ ਤੇ ਪਸ਼ੂ ਖਾਂਦੇ ਆ, ਉਹਦਾ ਦੁੱਧ ਬਣਦਾ ਤੇ ਉਹਦੇ ਪੇੜੇ ਬਣਾਈਦੇ।
ਹਾਂ ਹਾਂ ਹਾਂ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਪੰਜਾਬ ਦਾ ਆਖਰੀ ਰੇਲਵੇ ਸਟੇਸ਼ਨ ਦਿਖਾਵਾਂਗੇ ਜਿੱਥੋਂ ਕਦੇ ਲਾਹੌਰ ਨੂੰ ਵਪਾਰ ਕੀਤਾ ਜਾਂਦਾ ਸੀਗਾ। ਅਸੀਂ ਇਸ ਟਾਈਮ ਹੁਸ਼ਿਆਰਪੁਰ ਦੇ ਪਿੰਡ ਜੇਜੋਂ ਦੁਆਬਾ ਦੇ ਵਿੱਚ ਮੌਜੂਦ ਹਾਂ ਤੇ ਉਹੀ ਇਹ ਰੇਲਵੇ ਸਟੇਸ਼ਨ ਹੈਗਾ। ਉੱਨੀ ਸੌ ਚੌਦਾਂ ਦੇ ਵਿੱਚ ਇਸ ਰੇਲਵੇ ਸਟੇਸ਼ਨ ਦੀ ਉਸਾਰੀ ਕੀਤੀ ਗਈ ਸੀ ਔਰ ਖਾਸ ਤੌਰ ਦੇ ਉੱਤੇ ਇੱਕ ਪਾਸੇ ਹਿਮਾਚਲ ਲੱਗਦਾ ਤਾਂ ਦੂਸਰੇ ਪਾਸੇ ਅਹ, ਬਿਲਕੁਲ ਪੰਜਾਬ ਦਾ ਇਹ ਪਿੰਡ ਆਖਰੀ ਹੈਗਾ ਔਰ ਇੱਥੋਂ ਹੀ ਜਿਹੜਾ ਹੈ ਉਹ ਕਈ ਤਰ੍ਹਾਂ ਦਾ ਵਪਾਰ ਜਿੱਥੇ ਪੰਜਾਬ ਦੇ ਵੱਖ-ਵੱਖ ਅ, ਵੱਡੇ ਸ਼ਹਿਰਾਂ ਨਾਲ ਹੁੰਦਾ ਸੀਗਾ ਤਾਂ ਉੱਥੋਂ ਹੀ ਲਾਹੌਰ ਤੱਕ ਵੀ ਇੱਥੋਂ ਰੇਲ ਗੱਡੀ ਦੇ ਰਾਹੀਂ ਵਪਾਰਕ ਸਮਾਨ ਜਿਹੜਾ ਉਹ ਜਾਂਦਾ ਹੁੰਦਾ ਸੀਗਾ। ਤਾਂ ਉੱਨੀ ਸੌ ਚੌਦਾਂ ਦੇ ਵਿੱਚ ਇਸ ਦੀ ਉਸਾਰੀ ਕੀਤੀ ਗਈ ਸੀਗੀ ਔਰ ਅੱਜ ਇਹ ਰੇਲਵੇ ਸਟੇਸ਼ਨ ਬੰਦ ਹੋ ਚੁੱਕਿਆ ਹੈ ਔਰ ਇਹਦੀ ਦੇਖ ਰੇਖ ਸਾਂਭ ਸੰਭਾਲ ਕਰਨ ਦੇ ਲਈ ਅਜੇ ਤੱਕ ਕਿਸੇ ਵੀ ਤਰੀਕੇ ਦਾ ਕੋਈ ਉਪਰਾਲਾ ਨਹੀਂ ਹੋ ਰਿਹਾ। ਤਾਂ ਇਹ ਤੁਸੀਂ ਇਮਾਰਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਪੁਰਾਣਾ ਇਹ ਰੇਲਵੇ ਸਟੇਸ਼ਨ ਹੈਗਾ ਔਰ ਇੱਥੇ ਕਈ ਅ, ਰੇਲ ਗੱਡੀਆਂ ਜਿਹੜੀਆਂ ਆਉਂਦੀਆਂ ਸੀਗੀਆਂ। ਇੱਕ ਤਾਂ ਸਭ ਤੋਂ ਮੇਨ ਜਿਹੜਾ ਇਹਦਾ ਇੱਕ ਲਾਹਾ ਸੀਗਾ ਕਿ ਵਪਾਰ ਨੂੰ ਇਹ ਜੋੜਦਾ ਸੀਗਾ, ਵਪਾਰ ਨੂੰ ਵਧਾਵਾ ਦਿੰਦਾ ਸੀ ਔਰ ਦੂਸਰੇ ਪਾਸੇ ਆਮ ਲੋਕਾਂ ਦੇ ਲਈ, ਉਹਨਾਂ ਲੋੜਵੰਦ ਲੋਕਾਂ ਦੇ ਲਈ ਵੀ ਇਹ ਰੇਲਵੇ ਸਟੇਸ਼ਨ ਇੱਕ ਵਰਦਾਨ ਸੀਗਾ ਜਿਹੜੇ ਲੋਕ ਵੱਧ ਪੈਸੇ ਖਰਚ ਕੇ ਟਰੈਵਲ ਨਹੀਂ ਕਰ ਪਾਉਂਦੇ ਸੀਗੇ। ਤਾਂ ਇੱਥੋਂ ਕਈ ਰੇਲਵੇ ਅ, ਬ- ਜਿਹੜੇ ਵਿਭਾਗ ਦੇ ਵੱਲੋਂ ਟ੍ਰੇਨਾਂ ਚਲਾਈਆਂ ਗਈਆਂ ਸੀਗੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਨੂੰ ਜਾਂਦੀਆਂ ਸੀਗੀਆਂ, ਪਰ ਅੱਜ ਇਹ ਰੇਲਵੇ ਸਟੇਸ਼ਨ ਪੂਰੀ ਤੌਰ ਦੇ ਉੱਤੇ ਬੰਦ ਹੋ ਚੁੱਕਿਆ। ਤਾਂ ਸਾਡੇ ਨਾਲ ਮਨੀਸ਼ ਕੁਮਾਰ ਨੇ, ਜੇਜੋਂ ਪਿੰਡ ਦੇ ਵਸਨੀਕ ਨੇ। ਅ, ਮਨੀਸ਼ ਭਾਈ, ਅ, ਕੀ ਸੁਣਿਆ ਤੁਸੀਂ ਇਸ ਰੇਲਵੇ ਸਟੇਸ਼ਨ ਦੇ ਬਾਰੇ? ਕਿੰਨਾ ਕੁ ਪੁਰਾਣਾ ਰੇਲਵੇ ਸਟੇਸ਼ਨ ਹੈਗਾ ਜੀ?
ਜੀ ਸਰਦਾਰ ਜੀ, ਇਸ ਰੇਲਵੇ ਸਟੇਸ਼ਨ ਨੂੰ ਬਣੇ ਹੋਏ ਉੱਨੀ ਸੌ ਚੌਦਾਂ 'ਚ ਹੀ ਬਣਿਆ ਇਹ, ਤੇ ਬਜ਼ੁਰਗ ਦੱਸਦੇ ਆ ਕਿ ਇੱਥੇ ਇੰਨੀ ਚਹਿਲ ਪਹਿਲ ਸੀ, ਇੰਨਾ ਸਾਰਾ ਕੰਮ ਧੰਦਾ ਸੀ ਕਿ ਤੁਸੀਂ ਸੋਚ ਨਹੀਂ ਸਕਦੇ। ਮੀਨਸ ਕਿ ਕਹਿੰਦੇ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਸੀ, ਇੰਨਾ ਰਸ਼ ਸੀ ਇੱਥੇ ਸਟੇਸ਼ਨ ਦੇ ਉੱਪਰ।
ਅੱਛਾ।
ਪਰ ਹੁਣ ਹੌਲੀ ਹੌਲੀ ਜਿਸ ਹਿਸਾਬ ਨਾਲ ਦੇਖ ਰਹੇ ਆ ਕਿ ਸਟੇਸ਼ਨ ਤੇ ਗੱਡੀ ਦਾ ਆਉਣਾ ਬੰਦ ਹੋ ਗਿਆ ਕੋਵਿਡ ਉੱਨੀ ਤੋਂ, ਜਦੋਂ ਆਪਣਾ ਕਰੋਨਾ ਚੱਲਿਆ ਉਹ ਤੋਂ ਬਾਅਦ ਹੁਣ ਹੁਣ ਤੱਕ ਗੱਡੀ ਨਹੀਂ ਚੱਲੀ।
ਅੱਛਾ ਭਾਜੀ, ਇਹ ਆਖਰੀ ਹੈਗਾ ਇਹ ਪੂਰਾ ਪੰਜਾਬ ਦਾ ਰੇਲਵੇ ਸਟੇਸ਼ਨ ਆਖਰੀ ਹੈ ਜੀ ਇਹ?
ਬਿਲਕੁਲ, ਇਹ ਪੰਜਾਬ ਦਾ ਹਿਮਾਚਲ ਦੇ ਨਾਲ ਬਾਰਡਰ ਤੇ ਲਾਸਟ ਸਟੇਸ਼ਨ ਹੈ ਜੀ।
ਅੱਛਾ।
ਇਹਤੇ ਗਾਹਾਂ ਕੋਈ ਗੱਡੀ ਨਹੀਂ, ਕੋਈ ਟ੍ਰੇਨ ਨਹੀਂ, ਕੁਛ ਨਹੀਂ, ਤੇ ਬਸ ਇਹੀ ਪੁਆਇੰਟ ਬਣਦਾ ਪੰਜਾਬ ਤੋਂ ਬਾਅਦ।
ਔਰ ਇਹ ਇਹਦਾ ਮੇਨ ਮਕਸਦ ਕੀ ਸੀਗਾ? ਲੋਕ ਇਹਦਾ ਲਾਹਾ ਆਵਾਜਾਈ ਦੇ ਸਾਧਨ ਦੇ ਵਜੋਂ ਜ਼ਿਆਦਾ ਵਰਤਦੇ ਸੀਗੇ ਜਾਂ ਫਿਰ ਵਪਾਰਕ ਤੌਰ ਤੇ ਜਿਵੇਂ ਇਹ ਵਪਾਰਕ ਹੱਬ ਕਹਿੰਦੇ ਮੰਨਿਆ ਜਾਂਦਾ ਸੀ?
ਜੀ ਸਰ, ਬਿਲਕੁਲ ਸਹੀ ਕਿਹਾ ਤੁਸੀਂ। ਅੰਗਰੇਜ਼ਾਂ ਨੇ ਤਾਂ ਵਪਾਰ ਵਾਸਤੇ ਹੀ ਲਾਇਆ ਸੀ ਇਹਨੂੰ, ਸਟੇਸ਼ਨ ਬਣਾਇਆ ਸੀਗਾ, ਪਰ ਲੋਕਾਂ ਦਾ ਨਾਲ ਫਾਇਦਾ ਵੀ ਹੁੰਦਾ ਰਿਹਾ, ਕਿਉਂਕਿ ਉਹਨਾਂ ਨੇ ਕਿ ਵਪਾਰ ਲਈ ਯੂਜ਼ ਕੀਤਾ ਇਹਨੂੰ ਤੇ ਬਾਅਦ ਵਿੱਚ ਹੁਣ ਲੋਕ ਉਹਦਾ ਫਾਇਦਾ ਲੈ ਰਹੇ ਆ, ਕਿਉਂਕਿ ਇਸ ਪਿੰਡ ਨੂੰ ਕੋਈ ਨਾ ਤਾਂ ਬੱਸ ਹੈ, ਨਾ ਕੋਈ ਸਾਧਨ ਹੈ, ਨਾ ਕੋਈ ਇਦਾਂ ਦਾ ਸਿਲਸਿਲਾ ਹੈਗਾ ਕਿ ਲੋਕ ਦੂਰ ਤੱਕ ਜਾ ਸਕਣ। ਤੇ ਪੈਸੇ ਦੇ ਮਾਮਲੇ 'ਚ ਵੀ ਤੁਸੀਂ ਕਹਿ ਸਕਦੇ ਕਿ ਹੈਗੇ ਸਾਮੀ ਸਿੱਕੇ ਜੇ ਲੋਕ ਤਾਂ ਬਹੁਤਾ ਪੈਸਾ ਵੀ ਨਹੀਂ ਖਰਚ ਸਕਦੇ, ਤਾਂ ਉਹ ਸੌਖਾ ਸਾਧਨ ਗੱਡੀ ਨੂੰ ਹੀ ਮੰਨਦੇ ਸੀਗੇ, ਜਿਹ 'ਚ ਭਾਰਾ ਸਮਾਨ ਕਿਤੇ ਲੈ ਕੇ ਜਾਣਾ ਜਾਂ ਆਪ ਜਾਣਾ ਤਾਂ ਸੌਖਾ ਸਸਤਾ, ਤਾਂ ਲੋਕ ਯੂਜ਼ ਵੀ ਕਰਦੇ ਸੀਗੇ ਇਹਨੂੰ ਵਧੀਆ ਢੰਗ ਨਾਲ।
ਠੀਕ ਹੈ। ਅੱਛਾ, ਆਪਾਂ ਹੁਣ ਦੇਖ ਰਹੇ ਹਾਂ, ਹੁਣ ਤਾਂ ਬਿਲਕੁਲ ਇੱਕਦਮ ਇਹ ਐ ਨਾ ਮੈਨੂੰ ਲੱਗਦਾ ਵੀ ਖਤਮ ਹੋਣ ਦੀ ਕਗਾਰ ਵਾਲਾ ਹਿਸਾਬ ਹੋਇਆ ਪਿਆ ਆ। ਉਹੀ ਪੁਰਾਣਾ ਸਿਸਟਮ ਮੈਨੂੰ ਲੱਗਦਾ ਅੱਜ ਵੀ ਉਹ ਲੱਗਾ ਪਿਆ ਇੱਥੇ, ਜਿਹੜਾ ਉਹ ਪੁਰਾਣੇ ਜ਼ਮਾਨੇ ਨੂੰ ਮੈਨੂੰ ਲੱਗਦਾ ਬਜ਼ੁਰਗਾਂ ਤੋਂ ਸੁਣਦੇ ਹੋਵੋਗੇ ਇਹਦੇ ਬਾਰੇ ਤੁਸੀਂ, ਜੰਗਾਲ ਲੱਗ ਚੁੱਕਿਆ ਇਹਨੂੰ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਉਹ ਸਾਰਾ ਹੁਣ ਜੇ ਗੱਡੀ ਆਂਦੀ ਹੁੰਦੀ ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਸੀ, ਬਕਾਇਦਾ ਸਾਰਾ ਕੁਝ ਵਧੀਆ ਢੰਗ ਨਾਲ ਚੱਲਦਾ ਰਹਿਣਾ ਸੀਗਾ, ਪਰ ਹੁਣ ਗੱਡੀ ਨਹੀਂ ਆ ਰਹੀ ਹੈ, ਇਸ ਗੱਲ ਦਾ ਦੁੱਖ ਹੈ। ਤੇ ਇੱਕ ਤਰ੍ਹਾਂ ਦੀ ਗੌਰਮੈਂਟ ਅੱਗੇ ਇਹ ਅਪੀਲ ਵੀ ਹੈਗੀ ਹੈ ਕਿ ਛੇਤੀ ਛੇਤੀ ਚਲਾਈ ਜਾਵੇ, ਜਿਹਦੇ ਨਾਲ ਆਮ ਲੋਕਾਂ ਦਾ ਵੀ ਫਾਇਦਾ ਹੋਵੇ ਤੇ ਜਿਹੜੇ ਸਟੂਡੈਂਟ ਵਰਗ ਹੈਗੇ ਆ ਨਵੇਂ ਸ਼ਹਿਰ, ਫਗਵਾੜੇ ਜਾਂ ਜਲੰਧਰ ਪੜ੍ਹਦੇ ਹੋਏ, ਉਹਨਾਂ ਨੂੰ ਵੀ ਇੱਕ ਸਸਤਾ ਤੇ ਸੌਖਾ ਸਾਧਨ ਆਉਣ ਜਾਣ ਲਈ ਮਿਲ ਜਾਵੇ।
ਮੈਂ ਇਸ ਬੋਰਡ ਦੇ ਉੱਤੇ ਵੀ ਉੱਨੀ ਸੌ ਚੌਦਾਂ ਦਾ ਜ਼ਿਕਰ ਕੀਤਾ ਹੋਇਆ।
ਹਾਂਜੀ
ਉਦੋਂ ਭਾਜੀ ਫਿਰ ਇਹ ਕਿਹੜਾ ਕਿਹੜਾ ਵਪਾਰ ਇਸ ਏਰੀਆ ਦੇ ਵਿੱਚੋਂ ਕੀਤਾ ਜਾਂਦਾ ਸੀਗਾ, ਕਿੱਥੇ ਕਿੱਥੇ ਜਾਂਦਾ ਸੀਗਾ ਜੀ ਮਾਲ ਇੱਥੋਂ?
ਸਰ, ਉਸ ਵੇਲੇ ਜੇਜੋਂ ਦੇ ਵਿੱਚ ਕਾਫੀ ਚੰਗਾ ਵਪਾਰ ਸੀਗਾ, ਜਿੱਦਾਂ ਆਪਾਂ ਬਜ਼ੁਰਗਾਂ ਤੋਂ ਸੁਣਿਆ ਵੀ ਹੈ। ਤਾਂ ਇੱਥੋਂ ਸਰਕੰਡਾ ਇੱਕ ਜਾਂਦਾ ਸੀਗਾ, ਜਗਾਦਰੀ ਮਿੱਲ ਲੱਗੀ ਸੀਗੀ ਪੇਪਰ ਦੀ, ਤਾਂ ਉੱਥੇ ਨੂੰ ਸਪਲਾਈ ਹੁੰਦਾ ਸੀ।
ਅੱਛਾ ਜੀ।
ਨਾਲ ਜਿਹੜਾ ਇੱਥੇ ਦਾ ਪੱਥਰ ਹੈ, ਇੱਥੇ ਨਾਲ ਕ੍ਰੈਸ਼ਰ ਲੱਗਾ ਸੀ, ਰੇਲਵੇ ਦਾ ਆਪਣਾ ਕ੍ਰੈਸ਼ਰ ਸੀਗਾ, ਤਾਂ ਪੱਥਰ ਤੋੜ ਕੇ ਉਹ ਭੇਜਦੇ ਹੁੰਦੇ ਸੀ। ਬਾਕੀ ਹੋਰ ਸਟੇਸ਼ਨਾਂ ਤੇ ਜਿਹੜੀ ਲਾਈਨ ਵਿਛੀ ਹੈ ਉਹਦੇ ਥੱਲੇ ਪਾਉਣ ਵਾਸਤੇ ਇੱਥੋਂ ਸਪਲਾਈ ਹੁੰਦੀ ਰਹੀ ਹੈ।
ਅੱਛਾ,
ਤੇ ਹੋਰ ਜਿੱਦਾਂ ਗਰਮ ਮਸਾਲੇ ਹੋ ਗਏ, ਭਾਜੀ ਹੁਣੀ ਦੱਸਦੇ ਸੀਗੇ ਤੁਸੀਂ, ਤੇ ਨਾਲ ਹੋਰ ਵੀ ਜਿਹੜਾ ਖਾਣ ਪੀਣ ਦਾ ਸਮਾਨ, ਕੱਪੜੇ ਦਾ, ਹੋਰ ਚੀਜ਼ਾਂ ਜਿਹੜੀਆਂ ਸੀਗੀਆਂ ਜ਼ਰੂਰਤਮੰਦ ਦੀਆਂ, ਉਹ ਸਾਰਾ ਵਪਾਰ ਇੱਥੋਂ ਹੁੰਦਾ ਸੀ।
ਇਹ ਕਹਿੰਦੇ ਲਾਹੌਰ ਤੱਕ ਵੀ ਸਮਾਨ ਇੱਥੋਂ ਜਾਂਦਾ ਰਿਹਾ ਜੀ।
ਹਾਂਜੀ ਬਿਲਕੁਲ, ਕਾਫੀ ਦੂਰ ਤੱਕ ਜਾਂਦਾ ਸੀ, ਕਿਉਂਕਿ ਇੱਕ ਹਿਮਾਚਲ ਨਾਲ ਜੁੜਦਾ ਇਹੀ ਇੱਕ ਸਟੇਸ਼ਨ ਸੀਗਾ ਤੇ ਹਿਮਾਚਲ ਨੂੰ ਕੋਈ ਹੋਰ ਰਸਤਾ ਨਹੀਂ ਸੀ ਜਾਣ ਵਾਸਤੇ, ਤਾਂ ਉਹਨਾਂ ਲਈ ਤੇ ਗਾਹਾਂ ਹੋਰ ਪਾਸੇ ਵੀ ਕਈ ਪਾਸੇ ਇਹ ਸਪਲਾਈ ਹੁੰਦੀ ਰਹਿੰਦੀ ਸੀ।
ਹੁਣ ਤਾਂ ਇਹ ਸਾਰੇ ਭਾਜੀ ਕਮਰੇ ਕਮਰੇ ਕਦੇ ਹੁਣ ਆਪਾਂ ਦੇਖ ਰਹੇ ਹਾਂ ਇੱਥੇ ਤਾਰਾਂ ਤੂਰਾਂ ਤਾਂ ਭਾਜੀ ਇਹਨੂੰ ਮੋਡੀਫਾਈ ਤਾਂ ਥੋੜਾ ਜਿਹਾ ਕੀਤਾ, ਹੁਣ ਅਪਡੇਟ ਤਾਂ ਕੀਤਾ ਹੋਇਆ, ਤਾਰਾਂ ਬਿਜਲੀ ਬਿਜਲੀ ਵਾਲਾ ਤਾਂ ਸਿਸਟਮ ਲੱਗਾ ਪਿਆ ਇੱਥੇ ਹੁਣ।
ਹਾਂਜੀ, ਉਹਨਾਂ ਨੇ ਖੰਭੇ ਲਾਤੇ ਹੈ ਤੇ ਇਲੈਕਟ੍ਰਿਕ ਵਾਇਰ ਵੀ ਫਿਕਸ ਕਰ ਦਿੱਤੀ ਹੈਗੀ, ਹੋਰ ਵੀ ਸਾਰਾ ਕੁਝ ਸਿਸਟਮ ਠੀਕ ਕਰਤਾ, ਪਰ ਗੱਡੀ ਨਹੀਂ ਭੇਜੀ ਹਜੇ ਤੱਕ।
ਅੱਛਾ, ਕਿੱਥੋਂ ਕਿੱਥੇ ਜਾਂਦੀ ਸੀਗੀ ਹੁਣ ਤੱਕ?
ਗੱਡੀ
ਜਿਹੜੀ ਲਾਸਟ ਟ੍ਰੇਨ ਬੰਦ ਹੋਈ ਆ ਉਹ ਇੱਥੋਂ ਵਾਪਸ ਚੱਲ ਜਾਂਦੀ ਹੋਊਗੀ, ਪਰ ਇੱਥੋਂ ਰੂਟ ਕੀ ਕੀ ਸੀਗਾ ਜੀ, ਕਿੰਨੀਆਂ ਟ੍ਰੇਨਾਂ ਆਉਂਦੀਆਂ ਸੀ ਇੱਥੇ?
ਸਰ ਇੱਥੇ ਤਿੰਨ ਟਾਈਮ ਟ੍ਰੇਨਾਂ ਦੇ ਆਉਂਦੇ ਸੀਗੇ। ਇੱਕ ਤੜਕੇ ਪੰਜ ਵਜੇ ਇੱਥੋਂ ਨਿਕਲਦੀ ਸੀਗੀ, ਉਹ ਤੋਂ ਬਾਅਦ ਨੌ ਵੱਜ ਕੇ ਪੰਜਾਹ ਮਿੰਟ ਤੇ ਆਂਦੀ ਸੀ, ਦਸ ਦਸ ਤੇ ਚੱਲ ਜਾਂਦੀ ਸੀ, ਤੇ ਇੱਕ ਚਾਰ ਪਚਵੰਜਾ ਤੇ ਆਂਦੀ ਸੀ, ਪੰਜ ਦਸ ਤੇ ਚੱਲ ਜਾਂਦੀ ਸੀ, ਤੇ ਰਾਤ ਨੂੰ ਇੱਕ ਅੱਠ ਵਜੇ ਆਂਦੀ ਸੀਗੀ, ਉਹ ਸਵੇਰੇ ਪੰਜ ਵਜੇ ਨਿਕਲਦੀ ਸੀ।
ਅੱਛਾ, ਅੰਮ੍ਰਿਤਸਰ, ਜਲੰਧਰ, ਵੱਖ-ਵੱਖ ਸ਼ਹਿਰਾਂ ਨੂੰ ਜਾਂਦੀਆਂ?
ਆਹ ਟਾਈਮ ਸੀਗੇ ਇਹਦੇ ਹਾਂਜੀ ਬਿਲਕੁਲ, ਇਹ ਫਗਵਾੜਾ ਸਤਾਰਾਂ ਅਠਾਰਾਂ ਸਟੇਸ਼ਨ ਪੈ ਜਾਂਦੇ ਆ, ਤੇ ਜਿਹਦੇ ਵਿੱਚ ਇਹ ਤੁਸੀਂ ਮਤਲਬ ਜਲੰਧਰ ਤੋਂ ਕਿੱਥੇ ਮਰਜ਼ੀ ਫੜ ਲਓ ਟ੍ਰੇਨ ਨੂੰ, ਪਰ ਅੰਮ੍ਰਿਤਸਰ ਵਾਸਤੇ ਵੀ ਇਹ ਗਈ ਪਿੱਛੇ ਜੇ, ਤਾਂ ਅੰਮ੍ਰਿਤਸਰ ਵੀ ਗਈ ਤੇ ਫਿਰੋਜ਼ਪੁਰ ਤੋਂ ਵੀ ਡਾਇਰੈਕਟ ਆਂਦੀ ਹੁੰਦੀ ਸੀਗੀ ਇਹ।
ਅੱਛਾ ਅੱਛਾ, ਹੁਣ ਲੋਕ ਆਉਂਦੇ ਇਹਨੂੰ ਦੇਖਣ ਵਾਸਤੇ, ਵਿਜ਼ਿਟ ਕਰਨ ਨੂੰ, ਜਾਂ ਫਿਰ ਕਈ ਤਾਂ ਭੁਲੇਖੇ ਨਾਲ ਆਉਂਦੇ ਹੋਣਗੇ ਵੀ ਟ੍ਰੇਨ ਸ਼ਾਇਦ ਆਉਂਦੀ ਹੈ ਇੱਥੇ?
ਹਾਂ ਬਿਲਕੁਲ ਜੀ, ਹਿਮਾਚਲ ਦੇ ਨਾਲ ਜੁੜਨ ਕਰਕੇ ਹਿਮਾਚਲ ਦੇ ਲੋਕ ਕਾਫੀ ਇਧਰੋਂ ਹੀ ਜਾਂਦੇ ਆਉਂਦੇ ਸੀਗੇ, ਜਿੱਦਾਂ ਕਿ ਬਿਆਸ ਨੂੰ ਜਾਣਾ ਜਾਂ ਜਲੰਧਰ ਨੂੰ ਜਾਣਾ ਜਾਂ ਕਿਤੇ ਫਗਵਾੜੇ ਨੂੰ ਜਾਣਾ। ਤਾਂ ਹੁਣ ਵੀ ਭੁਲੇਖੇ ਨਾਲ ਆਉਂਦੇ ਆ, ਜਦੋਂ ਦੇਖਦੇ ਵੀ ਸਟੇਸ਼ਨ ਬੰਦ ਪਿਆ ਹੋਇਆ ਹੈ, ਤਾਂ ਅਸੀਂ ਫਿਰ ਉਹਨਾਂ ਨੂੰ ਦੱਸੀਦਾ ਵੀ ਗੱਡੀ ਤਾਂ ਬੰਦ ਹੈ, ਨਹੀਂ ਆਉਂਦੀ, ਤਾਂ ਉਹ ਬੜੇ ਨਿਰਾਸ਼ ਹੁੰਦੇ ਆ, ਨਿਰਾਸ਼ ਹੋ ਕੇ ਫਿਰ ਵਾਪਸ ਹੋ ਜਾਂਦੇ ਆ।
ਰੇਲਵੇ ਦਾ ਕਹਿੰਦੇ ਇੱਥੇ ਕ੍ਰੈਸ਼ਰ ਵਾਲਾ ਸਿਸਟਮ ਵੀ ਲਾਇਆ ਸੀ, ਕਿਉਂਕਿ ਪਹਾੜਾਂ ਦੇ ਵਿੱਚ ਹੈ, ਖੱਡ ਵਗਦੀ ਹੈ, ਤਾਂ ਇੱਥੇ ਸੀਗਾ ਜੀ?
ਹਾਂਜੀ, ਹਾਂ ਬਿਲਕੁਲ, ਆ ਨਾਲ ਇੱਕ ਬੋਰਡ ਹੈਗੀ, ਬੋਰਡ ਦੇ ਨਾਲ ਇੱਕ ਬਣਿਆ ਹੋਇਆ ਉਹ ਕ੍ਰੈਸ਼ਰ ਦਾ ਸਿਸਟਮ, ਬਕਾਇਦਾ ਉਹਨਾਂ ਨੇ ਨਟ ਬੋਲਟ ਲਾਏ ਹੋਏ ਆ ਵਿੱਚ। ਤਾਂ ਦੱਸਦੇ ਆ ਕਿ ਪੱਟੇ ਉੱਪਰੋਂ ਪੱਥਰ ਜਿਹੜਾ ਨਾ ਉਹ ਸਿੱਧਾ ਬੋਗੀ ਵਿੱਚ ਪੈਂਦਾ ਸੀਗਾ।
ਅੱਛਾ।
ਤੇ ਬਹੱਤਰ ਆ ਇੱਕ ਲੋਡਰ ਆਂਦਾ ਹੈਗਾ, ਬਹੱਤਰ ਲੋਡਰ ਕਹਿੰਦੇ ਆ ਆਪਣੇ ਰੇਲਵੇ ਦੀ ਭਾਸ਼ਾ ਦੇ ਵਿੱਚ ਹੀ, ਤੇ ਉਹ ਭਰ ਕੇ ਬੋਗੀਆਂ ਅੱਗੇ ਭੇਜਦੇ ਹੁੰਦੇ ਸੀਗੇ ਪੱਥਰਾਂ ਦੀਆਂ।
ਇੱਧਰ ਵੀ ਮੈਂ ਦੇਖ ਰਿਹਾ ਥੋੜਾ ਆ ਇਮਾਰਤ ਇੱਕ ਪੁਰਾਣੀ ਇਮਾਰਤ ਹੈਗੀ ਹੈ ਭਾਜੀ, ਕੀ ਸੀਗਾ ਇੱਥੇ ਜੀ ਉਦੋਂ?
ਇਹ ਸਰ ਜਿੱਦਾਂ ਕਿ ਉੱਨੀ ਸੌ ਚੌਦਾਂ ਚ ਸਟੇਸ਼ਨ ਬਣਿਆ, ਤੇ ਉਹ ਤੋਂ ਬਾਅਦ ਇੱਕ ਕੋਈ ਸੱਜਣ ਨੇ ਆਪਣੀ ਪਤਨੀ ਦੀ ਯਾਦ ਵਿੱਚ ਉੱਨੀ ਸੌ ਅਠਾਈ ਦੇ ਵਿੱਚ ਸਰਾਂ ਬਣਾਤੀ।
ਅੱਛਾ ਜੀ, ਆਹ ਜਿਹੜੀ ਸਾਹਮਣੇ ਆਪਾਂ ਜਿਹੜੀ ਦੇਖ ਰਹੇ ਹਾਂ।
ਹਾਂਜੀ, ਇਸ ਸਰਾਂ ਤੋਂ ਬਾਅਦ ਸਾਡੀ ਸ਼ੋਪ ਆਈ ਰਾਮ ਜੀ ਦੀ ਹੱਟੀ, ਉਹ ਉੱਨੀ ਸੌ ਪੰਤਾਲੀ ਦੇ ਵਿੱਚ ਆਈ।
ਅੱਛਾ, ਉਹ ਫਿਰ ਆਜ਼ਾਦੀ ਤੋਂ ਵੀ ਪਹਿਲਾਂ ਦੀ ਹੈ?
ਹਾਂਜੀ,
ਆਜ਼ਾਦ ਹੋਇਆ ਤਾਂ ਉਹ ਉਹ ਤੋਂ ਵੀ ਪੁਰਾਣੀ ਠੀਕ ਹੈ, ਤੇ ਇਹ ਇੱਥੇ ਭਾਜੀ ਫਿਰ ਵਰਤਦੇ ਰਹੇ ਵਪਾਰੀ ਇਸ ਚੀਜ਼ ਨੂੰ?
ਉਹ ਤੋਂ ਵੀ ਪਹਿਲਾਂ ਦੀ ਹੈ। ਹਾਂਜੀ ਬਿਲਕੁਲ, ਵਪਾਰੀਆਂ ਨੂੰ ਬਹੁਤ ਫਾਇਦਾ ਹੋਇਆ ਇਸ ਸਰਾਂ ਦਾ, ਕਿਉਂਕਿ ਉਹਨਾਂ ਨੇ ਸਵੇਰੇ ਆਪਣੇ ਘਰੋਂ ਚੱਲਣਾ, ਸ਼ਾਮ ਤੱਕ ਇੱਥੇ ਪੁੱਜਣਾ, ਤੇ ਰਹਿਣ ਦਾ ਜਿਹੜਾ ਠੀਆ ਸੀਗਾ ਉਹ ਇਹਦੇ ਵਿੱਚ ਹੀ ਕਰਦੇ ਸੀਗੇ।
ਅੱਛਾ, ਮੈਂ ਦੇਖ ਰਿਹਾ ਉੱਪਰ ਉਰਦੂ ਦੇ ਵਿੱਚ ਵੀ ਇਹਦੇ ਉੱਤੇ ਲਿਖਿਆ ਹੋਇਆ ਇਹ ਪੱਥਰ ਵੀ ਮੈਨੂੰ ਲੱਗਦਾ ਪੁਰਾਣਾ ਹੈਗਾ।
ਹਾਂਜੀ, ਪੁਰਾਣਾ ਹੀ ਪੱਥਰ ਹੈ ਜੀ, ਉਸ ਟਾਈਮ ਦਾ ਹੀ ਹੈ, ਉੱਨੀ ਸੌ ਅਠਾਈ ਦਾ।
ਅੱਛਾ।
ਤੇ ਫੱਗਣ ਮਹੀਨਾ ਇਹ 'ਚ ਸੰਮਤ ਲਿਖਿਆ ਹੋਇਆ ਹੈ ਉੱਨੀ ਸੌ ਚੁਰਾਸੀ, ਬਟ ਉਹਦਾ ਜਿਹੜਾ ਸੰਨ ਬਣਦਾ ਉਹ ਉੱਨੀ ਸੌ ਅਠਾਈ ਬਣਦਾ ਹੈ।
ਹੁਣ ਬਿਲਕੁਲ ਇਹ ਢਹਿ ਢੇਰੀ ਹੋ ਚੁੱਕਾ। ਇੱਥੋਂ ਤੁਸੀਂ ਦੱਸੋ ਵੀ ਘੋੜਿਆਂ ਤੇ ਗਧਿਆਂ ਦੇ ਉੱਤੇ ਸਮਾਨ ਢੋਆ ਢੋਆਈ ਵੀ ਕੀਤੀ ਜਾਂਦੀ ਸੀ, ਉਹ ਵੀ ਇੱਥੇ ਠਹਿਰਾਉਂਦੇ ਸੀ ਆ?
ਬਿਲਕੁਲ, ਉਹ ਹਾਂ, ਉਹ ਵੀ ਇੱਥੇ ਸ਼ੈੱਡ ਉਹਨਾਂ ਦੀ ਅਲੱਗ ਬਣੀ ਹੋਈ ਸੀ ਜਿਹਦੇ ਵਿੱਚ ਖੱਚਰ ਬੰਨ੍ਹਦੇ ਸੀ, ਤੇ ਸੱਤ ਕਮਰੇ ਆ ਜਿਨ੍ਹਾਂ ਵਿੱਚ ਲੋਕ ਆ ਕੇ ਰੁਕਦੇ ਹੁੰਦੇ ਸੀਗੇ।
ਹੂੰ ਹੁਣ ਬਿਲਕੁਲ ਉਹ ਤਹਿਸ ਨਹਿਸ ਹੋ ਚੁੱਕਿਆ।
ਹੁਣ ਸਾਰੇ ਤਹਿਸ ਨਹਿਸ ਹੋ ਚੁੱਕੇ ਆ, ਖੰਡਰ ਬਣ ਚੁੱਕੇ ਆ, ਕਦੋਂ ਵੀ ਡਿੱਗ ਸਕਦੀ ਹੈ।
ਇਹ ਜਿਹੜੀ ਸੀਗੀ ਜੀ ਤੁਹਾਡੇ ਦਾਦਾ ਜੀ ਦੀ ਦੁਕਾਨ, ਇਹ ਇਹ ਮੈਨੂੰ ਲੱਗਦਾ ਅ, ਕਿ- ਕਿੰਨੇ ਕੁ ਸਾਲ ਪੁਰਾਣੀ ਹੈਗੀ ਹੈ ਜੀ ਇਹ?
ਹਾਂਜੀ, ਇਹ ਸਰ ਉੱਨੀ ਸੌ ਪੰਤਾਲੀ ਦੀ ਸ਼ੋਪ ਹੈ।
ਹਾਂ
ਤੁਸੀਂ ਦੇਖ ਲਓ ਕਿ ਅੱਸੀ ਕੁ ਸਾਲ ਦਾ ਸਿਲਸਿਲਾ ਬਣ ਗਿਆ ਹੈਗਾ, ਤੇ ਆਪਾਂ ਉਸ ਟਾਈਮ ਤੋਂ ਹੀ ਪੇੜੇ ਬਣਾ ਰਹੇ ਹਾਂ, ਚਾਹ ਪਾਣੀ ਬਣਾ ਰਹੇ ਹਾਂ, ਤੇ ਲੋਕ ਬਹੁਤ ਪਸੰਦ ਕਰ।
ਹਾਂ, ਅੱਛਾ, ਠੀਕ ਹੈ। ਇਹ ਇਹ ਤਸਵੀਰਾਂ ਭਾਈ ਦੱਸਿਓ ਕੌਣ ਕੌਣ ਹੈਗੇ ਨੇ, ਤੇ ਬੜੀਆਂ ਪੁਰਾਣੀਆਂ ਤਸਵੀਰਾਂ ਲੱਗ ਰਹੀਆਂ ਨੇ।
ਇਹ ਮੇਰੇ ਫਾਦਰ ਸਾਹਿਬ ਹੈ ਤੇ ਹੁਣ ਉਹ ਘਰ ਗਏ ਹੋਏ ਨੇ, ਤਾਂ ਉਹਨਾਂ ਦੇ ਪੁਰਾਣੀ ਸਨੈਪ ਪਈਆਂ ਸੀਗੀਆਂ ਤੇ ਮੈਂ ਉਹਨਾਂ ਨੂੰ ਬੜਾ ਕਰਾ ਕੇ ਇੱਥੇ ਲਾ ਦਿੱਤਾ ਵੀ ਪੁਰਾਣੀ ਯਾਦ ਤਾਜ਼ੀ ਰਵੇ।
ਅੱਛਾ, ਹਾਂ ਹਾਂ, ਇਹ ਇਹ ਨਾਲੇ ਉਹ ਰੇਲਵੇ ਸਟੇਸ਼ਨ ਨੂੰ ਯਾਦ ਕਰੋ। ਤੇ ਅੱਛਾ, ਇਹ ਦੁਕਾਨ ਨੂੰ ਮੋਡੀਫਾਈ ਕੀਤਾ ਤੁਸੀਂ ਥੋੜਾ ਬਹੁਤ ਜਾਂ ਉਹੀ ਰੱਖਿਆ ਫਿਰ ਯਾਦਗਾਰ ਵੀ ਹੈ ਔਰ ਚਲੋ ਤੁਹਾਡਾ ਕਿੱਤਾ ਵੀ ਸਭ ਤੋਂ ਪਹਿਲਾਂ ਪਰਿਵਾਰਕ ਹੋਊਗਾ ਇਹ?
ਹਾਂਜੀ ਹਾਂਜੀ, ਮੋਡੀਫਾਈ ਅਸੀਂ ਕੁਛ ਨਹੀਂ ਕੀਤਾ ਇਹਨੂੰ, ਅਸੀਂ ਸਿਰਫ ਬਸ ਪਿਓਰ ਚੀਜ਼ ਦੇਣ ਦੇ ਚੱਕਰ 'ਚ ਹੀ ਹਾਂ ਜੀ।
ਹਾਂ,
ਜੋ ਵੀ ਆਵੇ ਉਹ ਪੈਸੇ ਖਰਚੇ ਤੇ ਚੀਜ਼ ਪਿਓਰ ਲੈ ਕੇ ਜਾਵੇ।
ਕੀ ਬਣਾਉਂਦੇ ਹੋ ਜੀ ਤੁਸੀਂ? ਪੇੜਿਆਂ ਦੀ ਗੱਲ ਕਰ ਰਹੇ ਹੋ, ਉਹ ਕਿਵੇਂ ਤਿਆਰ ਕੀਤਾ ਜਾਂਦਾ ਜੀ?
ਸਰ ਪੇੜੇ ਇੱਕ ਆਪਾਂ ਜਿੱਦਾਂ ਕਿ ਘਾਣਾ ਲਾਉਂਦੇ ਆ, ਜਿਹਨੂੰ ਆਪਾਂ ਆਪਣੀ ਭਾਸ਼ਾ 'ਚ ਕਹਿੰਦੇ ਆ, ਉਹਦੇ ਵਿੱਚ ਦੁੱਧ ਪੰਜ ਕਿੱਲੋ ਪਾ ਕੇ ਉਹਨੂੰ ਕਾੜਦੇ ਆ ਜਦ ਤੱਕ ਉਹ ਬਿਲਕੁਲ ਖੁਸ਼ਕ ਨਹੀਂ ਹੋ ਜਾਂਦਾ।
ਹੂੰ ਹਾਂ
ਫਿਰ ਜਦੋਂ ਸਾਰਾ ਪਾਣੀ ਉੜ ਜਾਂਦਾ ਹੈ, ਫਿਰ ਥੱਲੇ ਜਿਹੜਾ ਮਾਵਾ ਟਾਈਪ ਬਚ ਗਿਆ ਹੈਗਾ ਉਹਨੂੰ ਆਪਾਂ ਕੱਢ ਕੇ ਉਹ 'ਚ ਖੰਡ ਬੂਰਾ ਪਾਉਂਦੇ ਆ ਤੇ ਪੇੜੇ ਬਣਾ ਕੇ ਦੇ।
ਹੂੰ ਇਹ ਜੜੀਆਂ ਬੂਟੀਆਂ ਦਾ ਵੀ ਕੁਝ ਹੈਗਾ ਇਹਦੇ ਵਿੱਚ?
ਹਾਂਜੀ, ਇਹ ਬਹੁਤ ਸਾਰਿਆਂ ਦਾ ਕਹਿਣਾ ਹੈ ਕਿ ਇਹ ਜੇਜੋਂ ਦੇ ਪੇੜੇ ਹੀ ਕਾਹਤੇ ਮਸ਼ਹੂਰ ਹੈ, ਤਾਂ ਉਹਦੇ ਪਿੱਛੇ ਰੀਜ਼ਨ ਹੈ ਕਿ ਇੱਥੇ ਜੜੀ ਬੂਟੀਆਂ ਹਰ ਪ੍ਰਕਾਰ ਦੀਆਂ ਹੈ ਤੇ ਪਸ਼ੂ ਖਾਂਦੇ ਆ, ਉਹਦਾ ਦੁੱਧ ਬਣਦਾ ਤੇ ਉਹਦੇ ਪੇੜੇ ਬਣਾਈਦੇ ਆ।
ਹਾਂ ਹਾਂ ਹਾਂ, ਉਦੋਂ ਤਾਂ ਮੈਨੂੰ ਲੱਗਦਾ ਵੀ ਇਹ ਦੁਕਾਨ ਤੇ ਚਾਹ ਵੀ ਅ, ਲਾਈਨਾਂ ਲੱਗਦੀਆਂ ਹੋਗੀਆਂ ਚਾਹ ਲੈਣ ਨੂੰ।
ਬਿਲਕੁਲ ਬਿਲਕੁਲ, ਕਹਿੰਦੇ ਅੱਧਾ ਅੱਧਾ ਘੰਟਾ ਵੇਟ ਕਰਨਾ ਪੈਂਦਾ ਸੀ।
ਹਾਂ, ਅੱਜ ਕੀ ਹਾਲਾਤ ਨੇ?
ਅੱਜ ਇਹ ਹਾਲਾਤ, ਇੱਕ ਕੱਪ ਜ਼ਿਆਦਾ ਵੀ ਨਹੀਂ ਵਿਕਦਾ।
ਹਾਂ ਹਾਂ ਹਾਂ, ਤਾਂ ਠੀਕ ਹੈ ਭਾਜੀ, ਪਰ ਵੱਡੀ ਗੱਲ ਆ ਤੁਸੀਂ ਅੱਜ ਵੀ ਵਿਰਾਸਤ ਨੂੰ ਸਾਂਭ ਕੇ ਰੱਖੀ ਹੈ, ਨਹੀਂ ਤਾਂ ਲੋਕ ਮੂਵ ਹੋ ਜਾਂਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਤੇ।
ਬਿਲਕੁਲ ਜੀ,
ਤਾਂ ਬੜਾ ਅ, ਚੰਗਾ ਲੱਗਾ ਜੀ, ਧੰਨਵਾਦ ਗੱਲਬਾਤ ਕਰਨ ਲਈ।
ਬਿਲਕੁਲ ਜੀ, thank you sir.
ਤਾਂ Manish Kumar ji ਨੇ, ਔਰ ਜੇਜੋਂ ਦੁਆਬਾ ਇਹ ਪਿੰਡ ਹੈਗਾ ਔਰ ਇਹ ਆਖਰੀ ਰੇਲਵੇ ਸਟੇਸ਼ਨ ਸੀਗਾ ਪੰਜਾਬ ਦਾ ਜਿੱਥੋਂ ਅ, ਕਈ ਅ, ਜਿਹੜੀਆਂ ਥਾਵਾਂ ਨੂੰ ਵਪਾਰ ਕੀਤਾ ਜਾਂਦਾ ਸੀਗਾ।
Okay.
ਕਾਰਨ ਸੀਗਾ ਕਿ ਇੱਥੋਂ ਰੇਲਵੇ ਦੀ ਲਾਈਨ ਖਤਮ ਹੁੰਦੀ ਸੀਗੀ ਔਰ ਇੱਥੋਂ ਹਿਮਾਚਲ ਤੋਂ ਜਿੰਨਾ ਸਮਾਨ ਆਉਂਦਾ ਸੀਗਾ ਉਹ ਲਾਹੌਰ ਤੱਕ ਜਾਂਦਾ ਸੀਗਾ ਜਾਂ ਪੰਜਾਬ ਦਾ ਜੋ ਸਮਾਨ ਇੱਥੋਂ ਜਾਂਦਾ ਸੀ, ਤਾਂ ਔਰ ਬਹੁਤ ਸਾਰੇ ਵਪਾਰੀ ਇਹ ਜਿਹੜੇ ਸਮਾਨ ਇੱਥੇ ਆ ਕੇ ਵੇਚਦੇ ਵੀ ਸੀਗੇ। ਤਾਂ ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ Punjabi tv ਦੇ ਨਾਲ।